ਆਹ ਜਿਹੜੀ ਮੈਂ ਦੂਸਰੀ ਸਾਈਡ ਤੇ ਤਸਵੀਰ ਲਗਾਈ ਹੋਈ ਹੈ ਨਾ, ਇਹ ਅਨੂਪਪੁਰ ਜ਼ਿਲ੍ਹੇ ਦੇ ਜਮਨਾ ਕਲੋਨੀ ਦੇ ਰਹਿਣ ਵਾਲੇ ਅਭਿਸ਼ੇਕ ਪਾਂਡੇ ਦੀ ਤਸਵੀਰ ਆ ਤੇ ਉਸਦੇ ਆਪਣੇ ਪਰਿਵਾਰ ਦੇ ਨਾਲ ਤਸਵੀਰ ਆ। ਗੱਲ ਕੁਛ ਇਦਾਂ ਹੀ ਕਿ ਅਭਿਸ਼ੇਕ ਪਾਂਡੇ ਦੇ ਪਿਤਾ ਜੀ ਜਦੋਂ ਪੁਲਿਸ ਵਿਭਾਗ ਵਿੱਚ ਅਨੂਪਪੁਰ ਵਿੱਚ ਨੌਕਰੀ ਕਰਦੇ ਸੀ ਨਾ, ਤਾਂ ਉਹਨਾਂ ਨੂੰ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਤੇ ਇੱਕ ਲੰਮਾ ਕੇਸ 11 ਸਾਲ ਤੱਕ ਚਲਾਇਆ ਗਿਆ। ਜਿਵੇਂ ਕਿ ਇੱਕ ਆਮ ਇਨਸਾਨ ਕਰਦਾ ਗਾ, ਉਸਦੇ ਪਿਤਾ ਨੇ, ਮਿਥਲੇਸ਼ ਪਾਂਡੇ ਨੇ ਹਰ ਦਲੀਲ ਅਪੀਲ ਦਾ ਸਹਾਰਾ ਲਿਆ, ਪਰ ਉਹਨੂੰ ਕਿਤੋਂ ਵੀ ਚੰਗਾ ਹੱਲ ਨਹੀਂ ਮਿਲਿਆ। ਉਹ ਹੱਕ ਹਾਰ ਕੇ ਹੰਭ ਕੇ ਬਹਿ ਗਿਆ ਸੀ। ਪਰ ਜਦੋਂ ਉਸ 'ਤੇ ਇਹ ਸਾਰੀ ਬੀਤ ਰਹੀ ਸੀ ਤਾਂ ਉਸ ਦਾ ਬੇਟਾ ਅਭਿਸ਼ੇਕ ਪਾਂਡੇ ਵਕਾਲਤ ਦੀ ਪੜ੍ਹਾਈ ਕਰ ਰਿਹਾ ਸੀ। ਜਦੋਂ ਹੀ 2024 ਦੇ ਵਿੱਚ ਅਭਿਸ਼ੇਕ ਪਾਂਡੇ ਨੂੰ ਵਕਾਲਤ ਦੀ ਡਿਗਰੀ ਮਿਲੀ ਤਾਂ ਜਬਲਪੁਰ ਹਾਈ ਕੋਰਟ ਵਿੱਚ ਉਸਨੇ ਪ੍ਰੈਕਟਿਸ ਸ਼ੁਰੂ ਕੀਤੀ। ਜਦੋਂ ਹੀ ਉਸਨੇ ਪ੍ਰੈਕਟਿਸ ਸ਼ੁਰੂ ਕੀਤੀ ਤਾਂ ਉਸਨੇ ਆਪਣੇ ਪਿਤਾ ਦਾ ਕੇਸ ਨਿਆਂਮੂਰਤੀ ਸੰਜੇ ਦਿਵੇਦੀ ਦੇ ਸਾਹਮਣੇ ਰੱਖਿਆ। ਉਸਨੇ ਉਸ ਦੀ ਗੱਲ ਨੂੰ ਬਹੁਤ ਸਲੀਕੇ ਨਾਲ, ਬਹੁਤ ਧਿਆਨ ਨਾਲ ਸੁਣਿਆ। ਜਿਸ ਦੇ ਲੱਗੇ ਸਾਰੇ ਦੋਸ਼ਾਂ ਨੂੰ, ਉਸਨੇ ਆਪਣੇ ਪਿਤਾ ਦੇ ਲੱਗੇ ਸਾਰੇ ਦੋਸ਼ਾਂ ਦਾ ਖੰਡਨ ਕੀਤਾ, ਜਿਸ ਦੇ ਸਿੱਟੇ ਵਜੋਂ ਇਹ ਹੋਇਆ ਕਿ 17 ਮਈ 2024 ਨੂੰ ਉਸਦੇ ਪਿਤਾ ਨੂੰ ਮੁੜ ਨੌਕਰੀ ਤੇ ਰੱਖਣ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਤੇ ਆਖਰਕਾਰ 5 ਅਪ੍ਰੈਲ 2025 ਨੂੰ ਉਹਦਾ ਪਿਓ ਜਾਣੀ ਮਿਥਲੇਸ਼ ਪਾਂਡੇ ਅਨੂਪਪੁਰ ਜ਼ਿਲ੍ਹੇ ਦੀ ਪੁਲਿਸ ਵਿੱਚ ਦੁਬਾਰਾ ਤੋਂ ਜੁਆਇਨ ਹੋ ਗਿਆ। ਤੁਸੀਂ ਇਸ ਕਹਾਣੀ ਨੂੰ ਕਿਵੇਂ ਦੇਖਦੇ ਹੋ, ਆਪਣੇ ਕੀਮਤੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰੋ। ਧੰਨਵਾਦ।